ਪਿੰਡ ਸੰਗਤਪੁਰਾ ਵਿਖੇ ਦਿਲ ਦਹਿਲਾ ਦੇਣ ਵਾਲਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਦਿਹਾੜੀ ਦੱਪਾ ਕਰਕੇ ਇੱਕ ਮਜ਼ਦੂਰ ਵੱਲੋਂ ਆਪਣੇ ਘਰ ਵਿੱਚ ਆਣ ਕੇ ਜਿਉਂ ਹੀ ਚਾਹ ਬਣਾਉਣ ਲੱਗਾ ਤਾਂ ਇੱਕਦਮ ਸਿਲੰਡਰ ਨੂੰ ਅੱਗ ਲੱਗ ਗਈ, ਜਿਸ ਕਾਰਨ ਘਰ ਵਿੱਚ ਪਿਆ ਸਾਰਾ ਸਾਮਾਨ ਸੜ ਕੇ ਸੁਆਹ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਸੰਦੀਪ ਸਿੰਘ ਪੁੱਤਰ ਬਿੱਲਾ ਸਿੰਘ ਨੇ ਦੱਸਿਆ ਹੈ ਕਿ ਉਹ ਦਿਹਾੜੀ ਦੱਪਾ ਕਰਕੇ ਆਪਣੇ ਘਰ ਵਾਪਸ ਆਇਆ ਅਤੇ ਜਿਉਂ ਹੀ ਉਹ ਆਣ ਕੇ ਚਾਹ ਬਣਾਉਣ ਲੱਗਾ ਤਾਂ ਯਕਦਮ ਸਿਲੰਡਰ ਦੀ ਪਾਈਪ ਨੂੰ ਅੱਗ ਲੱਗ ਗਈ ਅਤੇ ਇਹ ਅੱਗ ਲੱਗਦੀ ਲੱਗਦੀ ਸਾਰੇ ਘਰ ਨੂੰ ਲੱਗ ਗਈ, ਜਿਸ ਕਾਰਨ ਘਰ ਵਿੱਚ ਪਿਆ ਸਾਰਾ ਸਮਾਨ ਸੜ ਗਿਆ। ਪੀੜਿਤ ਵਿਅਕਤੀ ਨੇ ਦੱਸਿਆ ਹੈ ਕਿ ਇਹ ਅੱਗ ਇੰਨੀ ਭਿਆਨਕ ਸੀ ਕਿ ਸਾਰੇ ਪਿੰਡ ਨੇ ਬੜੀ ਜੱਦੋ-ਜਹਿਦ ਕਰਕੇ ਬਾਅਦ ਵਿੱਚ ਇਹ ਅੱਗ ਨੂੰ ਬੁਝਾਇਆ। ਉਸਨੇ ਦੱਸਿਆ ਕਿ ਜਦ ਤੱਕ ਅੱਗ ਨੂੰ ਬੁਝਾਇਆ ਗਿਆ, ਉਦੋਂ ਤੱਕ ਸਾਰਾ ਕੁਝ ਹੀ ਘਰ ਦਾ ਸਮਾਨ ਸੜ ਗਿਆ ਸੀ। ਪੀੜਿਤ ਵਿਅਕਤੀ ਨੇ ਮੰਗ ਕੀਤੀ ਹੈ ਕਿ ਉਸ ਦੀ ਸਰਕਾਰ ਕੋਈ ਮਦਦ ਕਰੇ, ਜਿਸ ਨਾਲ ਉਹ ਫਿਰ ਆਪਣੇ ਘਰ ਦਾ ਗੁਜ਼ਾਰਾ ਚਲਾ ਸਕੇ।
ਵੀਰ ਜੀ, ਇਹ ਕਿੱਦਾਂ ਕਿੱਦਾਂ ਲੱਗੀ ਅੱਗ?
ਅੱਗ ਲੱਗੀ ਆ ਤੇ ਲੱਗਾ ਲਾਉਣ ਹੀ ਗੈਸ ਲੱਗਾ ਤੇ ਉਹ ਕੁੜੀ ਨੇ ਬਾਹਰ ਲੱਟਦਾ, ਉਦੋਂ ਲੰਬ ਪੈ ਗਈ, ਇੱਕਦਮ ਹੀ ਅੱਗ ਪੈ ਗਈ।
ਅੱਛਾ ਜੀ, ਹੋਰ ਪਰਿਵਾਰ ਚ ਕੌਣ ਕੌਣ ਤੁਹਾਡੇ?
ਬਾਹਰ ਮੇਰੇ ਨਿਆਣੇ ਤਿੰਨੇ ਹੀ ਅੰਦਰ ਟੀਵੀ ਵੇਖਣ ਦੇ, ਮੰਦਰੋਂ ਅੱਗ ਚੋਂ ਚੁੱਕ ਕੇ ਲਿਆਂਦੇ।
ਕੀ ਕੰਮ ਕਾਰ ਕਰਦੇ ਤੁਸੀਂ?
ਦਿਹਾੜੀ ਦਿਹਾੜੀ ਦਪਾਈ ਕਰਦਾ।
ਅੱਛਾ, ਜਦੋਂ ਤੁਸੀਂ ਚਾਹ ਬਣਾਉਣ ਲੱਗੇ ਸੀ ਉਦੋਂ ਅੱਗ ਲੱਗੀ?
ਆਹੋ, ਚਾਹ ਬਣਾਉਣ ਲੱਗੇ।
ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।